ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ 11 ਮਈ 2024 ਨੂੰ ਪੰਜਾਬ ਦੇ ਵਿੱਚ ਝੋਨਾ ਲਗਾਉਣ ਦੀਆਂ ਵੱਖ-ਵੱਖ ਤਰੀਕਾਂ ਦਾ ਐਲਾਨ ਹੋ ਗਿਆ, ਜਿਹਦੇ ਸੰਬੰਧੀ ਇੱਕ ਸ਼ੋਸਲ ਮੀਡੀਆ ਤੇ ਸ਼ਾਰਟ ਵੀਡੀਓ ਪਾ ਕੇ ਤੁਹਾਡੇ ਚੈਨਲ ਦੁਆਰਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਗਈ। ਪਰੰਤੂ ਹੁਣ ਕਈ ਤਰੀਕੇ ਦੇ ਕਿਸਾਨਾਂ ਦੇ ਸਵਾਲ ਆ ਰਹੇ ਤੇ ਸਵਾਲ ਕਿਉਂ ਆ ਰਹੇ ਹੈ, ਤਾਂ ਉਹਦੇ ਤੇ ਆਪਾਂ ਦੇਖਦੇ ਹਾਂ ਕਿ ਇੱਕ ਆਹ ਫੋਟੋ ਘੁੰਮ ਰਹੀ ਹੈ। ਸੀਐਮ ਭਗਵੰਤ ਮਾਨ ਨੇ ਝੋਨੇ ਲਵਾਈ ਦੀ ਤਰੀਕਾ ਦਾ ਐਲਾਨ ਕੀਤਾ 16, 19, 21। ਤਾਂ ਇਹਦੇ ਨਾਲ ਨਾਲ ਇਹ ਤਾਂ ਘੁੰਮ ਹੀ ਰਹੀ ਹੈ, ਇਹਦੇ ਨਾਲ ਨਾਲ ਦੂਸਰੀ ਜਿਹੜੀ ਹੈਗੀ ਹੈ ਇਹ ਚਿੱਠੀ ਹੈ। ਹੁਣ ਕਿਸਾਨ ਵੀਰ ਕਨਫਿਊਜ਼ ਹੈ ਕਿ ਇਹਨਾਂ ਚੋਂ ਕਿਹੜੀ ਚੀਜ਼ ਨੂੰ ਸਹੀ ਮੰਨਿਆ ਜਾਵੇ। ਤਾਂ ਦੋਸਤੋ, ਇਹ ਜੋ ਵੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਈ ਜਾਂਦੀ ਹੈ, ਉਹ ਜਾਣਕਾਰੀ ਬਿਲਕੁਲ ਸਹੀ, ਜਾਣਕਾਰੀ ਬਿਲਕੁਲ ਸਹੀ ਤੇ ਅਥੈਂਟਿਕ ਹੁੰਦੀ ਹੈ, ਉਹ ਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਂਦੀ ਹੈ। ਆਹ ਚਿੱਠੀ ਪੰਜਾਬ ਦੇ ਸਮੂਹ ਖੇਤੀਬਾੜੀ ਵਿਭਾਗ ਦੇ ਵਿੱਚ ਆ ਚੁੱਕੀ ਹੈ ਤੇ ਉਹ ਜੋ ਤੁਹਾਡੇ ਤੁਸੀਂ WhatsApp ਦੇ ਉੱਪਰ ਆਹ ਜੋ ਦੇਖਦੇ ਹੋ, ਇਹ ਪਿਛਲੇ ਸਾਲ ਦੀ ਚਿੱਠੀ ਹੈ, ਇਹ ਪਿਛਲੇ ਸਾਲ ਦਾ ਐਲਾਨ ਹੈ, ਇਹਦੇ ਕਰਕੇ ਇਹਦੇ ਵਿੱਚ ਕਨਫਿਊਜ਼ ਨਾ ਹੋਵੋ। ਤਾਂ ਹੋਰ ਵੱਡੀ ਗੱਲ ਕਿ ਆਹ ਅੱਜ ਅਖਬਾਰ 'ਚ ਖਬਰ ਵੀ ਆ ਗਈ ਹੈ ਕਿ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਦੋ ਗੇੜਾਂ 'ਚ, ਨੋਟੀਫਿਕੇਸ਼ਨ ਜਾਰੀ। ਤਾਂ ਪੂਰਾ ਦੇਖ ਲਈਏ ਜ਼ਿਲ੍ਹੇ 'ਚ ਕਿਹੜੇ ਕਿਹੜੇ ਜ਼ਿਲ੍ਹੇ 'ਚ ਕਦੋਂ ਕਦੋਂ ਲੱਗਣਾ, ਦੁਬਾਰਾ ਫਿਰ ਸੁਣ ਲੈਣੇ ਆ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਦੋਸਤੋ, ਪੰਜਾਬ ਸਰਕਾਰ ਦੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ ਵਿਸ਼ੇਸ਼ ਮੁੱਖ ਸਕੱਤਰ AEP Sinha ਵੱਲੋਂ ਪੰਜਾਬ ਵਿੱਚ ਝੋਨੇ ਦੀ ਲਵਾਈ ਦੋ ਗੇੜਾਂ 'ਚ ਕਰਾਉਣ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਇਹਦੇ ਵਿੱਚ ਝੋਨੇ ਦੀ ਜਿਹੜੀ ਲਵਾਈ ਹੈ ਕੱਦੂ ਕਰਕੇ 11 ਤੇ 15 ਜੂਨ ਤੋਂ ਕਰਨ ਦੀਆਂ ਹਦਾਇਤਾਂ ਕੀਤੀਆਂ। 11 ਜੂਨ ਤੋਂ ਇਹਨਾਂ ਨੇ ਕਿਹੜੇ ਕਿਹੜੇ ਜ਼ਿਲ੍ਹੇ ਰੱਖੇ ਹੈ? ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਾਨਸਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ। ਇਹਦੇ ਨਾਲ ਨਾਲ ਪੂਰੇ ਪੰਜਾਬ ਦਾ ਸਰਹੱਦੀ ਇਲਾਕਾ, ਤਾਰ ਤੋਂ ਪਾਰ ਵਾਲਾ ਇਲਾਕਾ, ਜਿੱਥੇ 11 ਜੂਨ ਤੋਂ ਝੋਨਾ ਕੱਦੂ ਕਰਕੇ ਲੱਗੂਗਾ। ਬਾਕੀ ਸਾਰਾ ਪੰਜਾਬ ਮੋਗਾ, ਸੰਗਰੂਰ, ਬਰਨਾਲਾ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, SAS ਨਗਰ, ਪਟਿਆਲਾ, ਰੂਪਨਗਰ, ਲੁਧਿਆਣਾ, ਕਪੂਰਥਲਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਜਲੰਧਰ, ਤਰਨਤਾਰਨ ਤੇ ਪਠਾਨਕੋਟ। ਇੱਥੇ ਜਿਹੜਾ ਹੈਗਾ 15 ਜੂਨ ਤੋਂ ਜਿਹੜੀ ਹੈਗੀ ਹੈ ਝੋਨੇ ਦੀ ਲਵਾਈ ਹੋਵੇਗੀ। ਠੀਕ ਹੈ, ਤਾਂ ਇਹ ਕਿਉਂ ਕੀਤਾ? ਜਿਵੇਂ ਕਿ ਮੈਂ ਵੀ ਤੁਹਾਨੂੰ ਇੱਕ ਵਾਰੀ ਪਹਿਲਾਂ ਦੱਸਿਆ ਸੀ ਕਿ ਆਪਾਂ ਵੀ ਸਰਕਾਰ ਨੂੰ ਇੱਕ ਬੇਨਤੀ ਕੀਤੀ ਸੀਗੀ ਕਿ ਭਾਈ ਇਹ ਝੋਨੇ ਦੀ ਲਵਾਈ ਥੋੜ੍ਹੀ ਜਿਹੀ ਜਲਦੀ ਕੀਤੀ ਜਾਵੇ ਤਾਂ ਕਿ ਮੱਕੀ ਵਿੱਚੋਂ ਨਿਕਲ ਜੇ। ਝੋਨਾ ਬਾਹਲਾ ਪਛੇਤਾ ਹੋ ਜਾਂਦਾ, ਝੋਨੇ ਦੇ ਵਿੱਚ ਨਮੀ ਜ਼ਿਆਦਾ ਹੋ ਜਾਂਦੀ ਹੈ, ਜਿਹਦੇ ਕਰਕੇ ਸ਼ੈਲਰਾਂ ਵਾਲੇ ਵੀ ਪਰੇਸ਼ਾਨ ਹੁੰਦੇ ਆ। ਪਿਛਲੇ ਸਾਲ ਘਾਟਾ ਪਿਆ ਉਹਨਾਂ ਨੂੰ। ਇਹਦੇ ਨਾਲ ਨਾਲ ਜਦੋਂ ਝੋਨਾ ਅਸੀਂ ਥੋੜ੍ਹਾ ਪਛੇਤਾ ਕਰ ਦਿੰਦੇ ਹਾਂ ਤੇ ਮੁੜ ਕੇ ਉਹ ਜਦੋਂ ਝੋਨਾ ਵੱਢ ਰਹੇ ਹੁੰਦੇ ਆ, ਉਸ ਟਾਈਮ 'ਤੇ ਜਿਹੜੀ ਹਵਾ ਉਹ ਰੁਕ ਜਾਂਦੀ ਹੈ, ਜਿਹਦੇ ਕਰਕੇ ਪ੍ਰਦੂਸ਼ਣ ਬਹੁਤ ਜ਼ਿਆਦਾ ਵੱਧ ਜਾਂਦਾ। ਤਾਂ ਜਦੋਂ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਤਾਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈਗਾ ਆ ਜਿਹੜਾ ਟਾਈਮ ਹੈ ਐਗਤਰੀ ਵਾਲਾ ਇਹਨਾਂ ਨੇ ਕੀਤਾ। ਸਮਝ ਲੱਗ ਗਈ? ਤਾਂ ਇਹਦੇ ਵਿੱਚ ਤਾਂ ਫਿਰ ਜਿਹੜੀ ਆਹ ਚਿੱਠੀ ਸੀਗੀ, ਇਹ ਬਿਲਕੁਲ ਸਹੀ ਚਿੱਠੀ ਹੈ। ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਜਿੰਨੇ ਵੀ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਕਰਨੀ ਹੈ, ਉਹਨਾਂ ਨੂੰ 15 ਮਈ ਤੋਂ ਲੈ ਕੇ 31 ਮਈ 2024 ਦੇ ਦਰਮਿਆਨ 8 ਘੰਟੇ ਲਾਈਟ ਮਿਲੂਗੀ। 8 ਘੰਟੇ ਲਾਈਟ 15 ਮਈ ਤੋਂ 31 ਮਈ ਦੇ ਵਿਚਾਲੇ ਮਿਲੂਗੀ। ਜੇ 15 ਮਈ ਤੋਂ 8 ਘੰਟੇ ਲਾਈਟ ਮਿਲਣੀ ਸ਼ੁਰੂ ਹੋ ਗਈ, ਤਾਂ ਮੈਂ ਤੇ ਕਹਾਂਗਾ ਕਿ 22 23 ਵਾਲਾ ਮੀਂਹ ਦੇਖ ਕੇ ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਆਪਣੀ ਬਿਜਾਈ ਸ਼ੁਰੂ ਕਰ ਸਕਦੇ ਹੋ, ਠੀਕ ਹੈ। ਬਾਕੀ ਇਸ ਚਿੱਠੀ ਦੇ ਜਿਵੇਂ ਕਿ ਤੁਸੀਂ ਉੱਥੇ ਪੜ੍ਹਿਆ ਹੈਗਾ, ਉਹੀ ਲਿਖਿਆ ਅੱਜ ਜ਼ਿਲ੍ਹੇ ਦੁਬਾਰਾ ਨੋਟ ਕਰ ਲਿਓ ਜੋ। ਤਾਂ ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮਾਨਸਾ, ਫਾਜ਼ਿਲਕਾ, ਬਠਿੰਡਾ ਤੇ ਫਿਰੋਜ਼ਪੁਰ, ਇਹ ਤੇਰੇ ਨਾਲ ਨਾਲ ਕੰਡਿਆਲੀ ਤਾਰ ਤੋਂ ਪਾਰ ਵਾਲਾ ਸਾਰਾ ਇਲਾਕਾ 11 ਜੂਨ 2024 ਤੋਂ ਇਹ ਜਿਹੜਾ ਹੈਗਾ ਆਪਣਾ ਝੋਨਾ ਲਾਉਣਾ ਸ਼ੁਰੂ ਕਰਨਗੇ ਤੇ 8 ਘੰਟੇ ਲਾਈਟ ਜਾਣਾ ਮਿਲੂਗੀ। ਬਾਕੀ ਸਾਰਾ ਹੀ ਪੰਜਾਬ, ਮੋਗਾ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਐਸਐਸ ਨਗਰ, ਰੂਪਨਗਰ, ਲੁਧਿਆਣਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਸ਼੍ਰੀ ਭਗਤ ਸਿੰਘ ਨਗਰ, ਤਰਨਤਾਰਨ, ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਸਾਰੇ ਹੀ ਜਗ੍ਹਾ ਤੇ 15 ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋਏਗਾ ਤੇ 8 ਘੰਟੇ ਲਾਈਟ ਇੱਥੋਂ ਜਾਰੀ ਹੋਊਗੀ, ਠੀਕ ਹੈ। ਇਹ KEP Sinha ਤੇ ਆ ਜਿਹੜਾ ਹੈਗਾ ਸੁਪਰਡੈਂਟ ਦੇ ਉੱਪਰ ਸਾਈਨ ਵੀ ਨੇ। ਤਾਂ ਹੁਣ ਮੈਂ ਤੁਹਾਨੂੰ ਫੇਰ ਕਹਿਣਾ ਹੈ ਕਿ ਆਹ ਜਿਹੜੀ ਚੀਜ਼ ਕਈ ਜਗ੍ਹਾ ਤੇ ਕੁਝ ਚੈਨਲਾਂ ਨੇ ਚਲਾਈ ਹੈ, ਇਹਦੇ ਤੇ ਵਿਸ਼ਵਾਸ ਨਾ ਕਰੋ, ਇਹ ਪਿਛਲੇ ਸਾਲ ਦਾ ਹੈ, ਠੀਕ ਹੈ। ਇਸ ਸਾਲ ਦੀ ਜਿਹੜੀ ਚਿੱਠੀ ਹੈ, ਇਹ ਬਿਲਕੁਲ ਸਹੀ ਹੈ, ਅਥੈਂਟਿਕ ਹੈ। ਤਾਂ ਇਹ ਹੀ ਤਰੀਕਾ ਨੇ ਝੋਨਾ ਲਾਉਣ ਦੀਆਂ। ਇਹਦਾ ਸਕਰੀਨਸ਼ਾਟ ਲੈ ਲਓ, ਆਪਣੇ ਜ਼ਿਲ੍ਹੇ ਦੇ ਅਨੁਸਾਰ ਤੁਸੀਂ ਹਿਸਾਬ ਨਾਲ ਕੰਮ ਕਰ ਸਕਦੇ ਹੋ। ਬਾਕੀ ਵੱਡੀ ਗੱਲ, ਸਬੂਤ ਦੇ ਲਈ ਅਜੀਤ ਅਖਬਾਰ ਨੇ ਤੇ ਹੋਰ ਕਈ ਸਾਰੇ ਮੀਡੀਆ ਹਾਊਸ ਨੇ ਇਹ ਖਬਰ ਅੱਜ ਪ੍ਰਕਾਸ਼ਿਤ ਵੀ ਕਰ ਦਿੱਤੀ ਹੈ। ਤਾਂ ਹਮੇਸ਼ਾ ਕੋਸ਼ਿਸ਼ ਇਹ ਹੁੰਦੀ ਹੈ ਕਿ ਤੁਹਾਡਾ ਚੈਨਲ, ਭਾਵੇਂ ਕਿ ਕੱਲ੍ਹ ਅਸੀਂ ਵੀਡੀਓ ਪਾਉਣ 'ਚ ਬਾਕੀਆਂ ਦੇ ਨਾਲੋਂ ਲੇਟ ਹੋਏ ਸੀ, ਪਰੰਤੂ ਉਸ ਤੋਂ ਪਹਿਲਾਂ ਸਾਨੂੰ ਜ਼ਰੂਰੀ ਸੀ ਕਿ ਕਨਫਰਮੇਸ਼ਨ ਕਰਨੀ ਜ਼ਰੂਰੀ ਸੀ। ਜਿਸ ਸਮੇਂ ਖਬਰ 100% ਕਨਫਰਮ ਹੋਈ ਹੈ, ਉਸੇ ਟਾਈਮ ਤੁਹਾਡੇ ਨਾਲ ਸ਼ੇਅਰ ਕੀਤੀ ਜਾਂਦੀ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।